ਹਿੰਦੂ ਰਾਸ਼ਟਰ ਬਣਾਉਣ ਦੀ ਗੱਲ ਕਿਉਂ ਕਰਦੇ ਹੋ, ਤਾਂ ਸੈਕੂਲਰ ਕੰਟਰੀ ਹੈ। ਉਹ ਆਪਦੇ ਗੋਲ 'ਚ ਕਲੀਅਰ ਸੀਗੇ ਤੇ ਉਹ ਆਪਦੇ ਗੋਲ ਨੂੰ ਲੈ ਕੇ ਅੱਗੇ ਵਧੇ ਹੈ, ਤੇ ਅੱਜ ਉਹਨਾਂ ਨੇ ਇਹ ਪ੍ਰੂਵ ਕਰਕੇ ਦਿਖਾਤਾ ਕਿ ਜੇ ਤੁਸੀਂ ਇਹ ਗੋਲਸ ਲੈ ਕੇ ਚੱਲੋ ਤੇ ਤੁਸੀਂ ਅਚੀਵ ਕਰਦੇ ਹੋ। ਰਾਮ ਆ ਗਏ, ਹੁਣ ਕਾਨ੍ਹਾ ਵੀ ਆਉਣਗੇ।
ਕਾਨਾ ਹੈ।
ਤਾਂ ਇਸ ਗੱਲ ਦੀ ਉਹਨਾਂ ਨੂੰ ਕਲੈਰਿਟੀ ਹੈ। ਸਿੱਖਾਂ ਨੂੰ ਕਿਸੇ ਤਰ੍ਹਾਂ ਦੇ ਕਨਫਲਿਕਟ 'ਚ ਨਹੀਂ ਪੈਣਾ ਚਾਹੀਦਾ ਅੰਟਿਲ ਅਨਲੈਸ ਉਹਨਾਂ ਤੇ ਡਾਇਰੈਕਟ ਅਟੈਕ ਕਿਸੇ ਗੱਲ ਦਾ ਨਹੀਂ ਹੋ ਰਿਹਾ। ਜਦੋਂ ਤੱਕ ਤੁਸੀਂ ਨਾ ਜਾਓ ਮੰਦਰ, ਨਾ ਜਾਓ, ਤੁਸੀਂ ਮੱਥਾ ਨਾ ਟੇਕੋ, ਤੇ ਜੇ ਉਹ ਚਾਹੁੰਦੇ ਆ ਕਿ ਤੁਸੀਂ ਉਹਨਾਂ ਦੇ ਨਾਲ ਖੜ ਕੇ ਸੈਲੀਬ੍ਰੇਟ ਕਰੋ ਤਾਂ ਇਹਦੇ 'ਚ ਹਰਜ਼ ਵੀ ਕੋਈ ਨਹੀਂ। ਮੈਨੂੰ ਇਹ ਲੱਗਦਾ ਉਹਨਾਂ ਨੇ ਪਹਿਲਾਂ ਆਪਣਾ ਰਾਜ ਲਿਆ, ਰਾਜ ਹਾਸਲ ਕਰਨ ਦੇ ਲਈ ਉਹਨਾਂ ਨੇ ਟੀਚੇ ਮਿੱਥੇ, ਉਹ ਟੀਚਿਆਂ ਨੂੰ ਪੂਰਾ ਕਰਕੇ ਉਹਨਾਂ ਨੇ ਰਾਜ ਲੈ ਲਿਆ। ਸਿੱਖ ਜਿਹੜਾ ਸਟੇਟ ਹੈ ਪੰਜਾਬ, ਉਹਦੇ ਵਿੱਚ ਆਪਣੇ ਰਾਈਟਸ ਦੀ ਰਾਖੀ ਕਿਵੇਂ ਕਰਨੀ ਹੈ, ਹਨਾ? ਤੁਸੀਂ ਇਹ ਹਿੰਦੂ ਜਿਹੜਾ ਝੰਡੇ ਥੱਲੇ ਆ ਕੇ ਉਹ ਇਕੱਠੇ ਹੋ ਕੇ ਉਹ ਅਚੀਵ ਕੀਤਾ, ਤੁਸੀਂ ਉਹਦੇ ਤੋਂ ਸਿੱਖ ਸਕਦੇ ਹੋ। ਮੈਂ ਮਿਸਾਲ ਦਿੰਦਾ, ਤੁਸੀਂ ਇੰਨੇ ਸਾਲਾਂ ਦੀ ਲੜਾਈ ਤੋਂ ਬਾਅਦ ਕਰਤਾਰਪੁਰ ਸਾਹਿਬ ਦਾ ਲਾਂਘੇ ਵਾਲਾ ਆਪਦਾ ਗੋਲ ਅਚੀਵ ਕੀਤਾ, ਕਿੰਨੀ ਲੰਬੀ ਲੜਾਈ ਲੜੀ ਤੁਸੀਂ। ਅੱਜ ਭਾਵੇਂ ਔਖਾ ਹੋ ਕੇ ਜਾ ਸਕਦਾ, ਪਰ ਇੱਕ ਸਿੱਖ ਕਰਤਾਰਪੁਰ ਸਾਹਿਬ ਜਾ ਤਾਂ ਸਕਦਾ ਹੈ ਨਾ। ਇਸ ਇਵੈਂਟ ਤੋਂ ਬਾਅਦ ਬੀਜੇਪੀ ਸਟਰੋਂਗ ਹੋਰ ਵੱਡੀ ਹੋਈ ਹੈ ਔਰ ਜਿਹੜਾ ਅਗਲੇ ਮਿਸ਼ਨ ਦੀ ਅਨਾਉਂਸਮੈਂਟ ਹੈ ਉਹ ਆਪਣੇ ਆਪ 'ਚ ਇੰਪੋਰਟੈਂਟ ਹੈ।
ਅੱਜ ਭਗਵਾਨ ਰਾਮ ਬਿਰਾਜਮਾਨ ਹੋ ਚੁੱਕੇ ਨੇ। ਫਿਲਮ ਜਗਤ ਦੀਆਂ ਹਸਤੀਆਂ ਸਮੇਤ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਪ੍ਰਾਣ ਪ੍ਰਤਿਸ਼ਠਾ ਸਮਾਗਮ 'ਚ ਸ਼ਾਮਿਲ ਹੋਏ। ਦੇਸ਼ ਦੁਨੀਆ ਦੀਆਂ ਨਜ਼ਰਾਂ ਅੱਜ ਅਯੋਧਿਆ ਤੇ ਬਣੀਆਂ ਹੋਈਆਂ ਸੀ ਕਿ ਆਖਰ ਕਦੋਂ ਪ੍ਰਾਣ ਪ੍ਰਤਿਸ਼ਠਾ ਹੋਵੇਗੀ ਤੇ ਕਦੋਂ ਰਾਮ ਲੱਲਾ ਦੇ ਖੁੱਲੇ ਦਰਸ਼ਨ ਦਿਦਾਰੇ ਹੋ ਸਕਣਗੇ। ਉਹ ਘੜੀ ਹੁਣ ਆ ਚੁੱਕੀ ਹੈ, ਹਰ ਕੋਈ ਭਗਵਾਨ ਰਾਮ ਦੇ ਅਯੋਧਿਆ ਪਹੁੰਚ ਕੇ ਬੇਝਿਜਕ ਦਰਸ਼ਨ ਕਰ ਸਕੇਗਾ। ਹਰ ਕਿਸੇ ਦੀ ਭਾਵਨਾ ਇਸ ਰਾਮ ਮੰਦਿਰ ਦੇ ਨਾਲ ਜੁੜੀ ਹੋਈ ਸੀ, ਹਰ ਕਿਸੇ ਦੀ ਭਾਵਨਾ ਭਗਵਾਨ ਰਾਮ ਦੇ ਨਾਲ ਜੁੜੀ ਹੋਈ ਸੀ। ਪਰ ਹੁਣ ਗੱਲ ਸਿਆਸਤ ਦੀ ਵੀ ਕਰਾਂਗੇ ਇਸ ਦੇ ਨਾਲ ਨਾਲ ਕਿ ਸਿਆਸੀ ਸਮੀਕਰਨ ਆਉਣ ਵਾਲੇ ਸਮੇਂ ਦੇ ਵਿੱਚ ਦੇਸ਼ ਵਿੱਚ ਕਿਹੋ ਜਿਹੇ ਹੋਣਗੇ। ਮੇਰੇ ਨਾਲ ਇਸ ਵੇਲੇ ਸੀਨੀਅਰ ਪੱਤਰਕਾਰ Simranjot Singh Makkar ਮੌਜੂਦ ਨੇ। ਮੱਕੜ ਸਾਹਿਬ, ਸਵਾਗਤ ਹੈ।
ਧੰਨਵਾਦ।
ਗੱਲ ਪਹਿਲਾਂ ਤਾਂ ਮੁਬਾਰਕਾਂ, ਰਾਮ ਮੰਦਿਰ ਹੈ ਜਿਹੜਾ ਤਿਆਰ ਹੋ ਗਿਆ ਤੇ ਪ੍ਰਾਣ ਪ੍ਰਤਿਸ਼ਠਾ ਵੀ ਹੋ ਗਈ ਹੈ। ਤੇ ਸਿਆਸੀ ਸਮੀਕਰਨ ਕੀ ਹੋਣਗੇ, ਪੰਜਾਬ ਦੀ ਗੱਲ ਕਰਾਂਗੇ।
ਬਿਲਕੁਲ ਪਰਵਿੰਦ ਜੀ, ਦੇਖੋ ਜਿਵੇਂ ਤੁਸੀਂ ਕਿਹਾ ਕਿ ਪਹਿਲਾਂ ਤਾਂ ਮੁਬਾਰਕਾਂ ਜਿਹੜੀਆਂ ਨੇ, ਮੁਬਾਰਕ ਕਿਉਂ ਹੈ, ਮੈਂ ਇਸ ਬਾਰੇ ਲਗਾਤਾਰ ਕਈ ਦਿਨਾਂ ਤੋਂ ਇਹ ਸਮਝਣ ਦੀ ਕੋਸ਼ਿਸ਼ ਕਰ ਰਿਹਾ ਸੀਗਾ ਕਿ ਇਸ ਪੂਰੇ ਆਯੋਜਨ ਦੇ ਉੱਤੇ ਸਿੱਖਾਂ ਦਾ ਕੀ ਪ੍ਰਤੀਕਰਮ ਹੋ ਰਿਹਾ, ਸਿੱਖ ਜਗਤ ਇਸ ਨੂੰ ਕਿਵੇਂ ਲੈ ਰਿਹਾ, ਜਥੇਦਾਰ ਅਕਾਲ ਤਖਤ, ਐਸਜੀਪੀਸੀ, ਡੀਐਸਜੀਐਮਸੀ, ਵੱਖ-ਵੱਖ ਸੰਸਥਾਵਾਂ ਜਿਹੜੀਆਂ ਉਹ ਇਸ ਆਯੋਜਨ ਨੂੰ ਕਿਵੇਂ ਦੇਖਦੀਆਂ। ਇੱਕ ਆਪਾਂ ਵੱਡਾ ਪ੍ਰੈਸ ਕਾਨਫਰੰਸ ਸਿੰਘ ਸਭਾ ਜਿਹੜੇ ਉਹਨਾਂ ਦੇ ਵੱਲੋਂ ਵੀ ਦੇਖੀ ਹਨਾ, ਜਿਹਦੇ ਚ ਡਾਕਟਰ ਪਿਆਰੇ ਲਾਲ ਗਰਗ ਤੇ ਹੋਰ ਬਹੁਤ ਸਾਰੇ ਬੁੱਧੀਜੀਵੀ, ਸਿੱਖ ਬੁੱਧੀਜੀਵੀ ਵੀ ਉਹਨਾਂ ਦੇ ਨਾਲ ਬੈਠੇ ਤੇ ਉਹਨਾਂ ਨੇ ਆਪਣੀ ਇੱਕ ਓਪੀਨੀਅਨ ਦਿੱਤੀ ਹੈ।
ਜੀ
ਓਪੀਨੀਅਨਸ ਜਿਹੜੇ ਨੇ ਉਹ ਬਤੌਰ ਜੇ ਤੁਸੀਂ ਧਾਰਮਿਕ ਐਂਗਲ ਤੋਂ ਦੇਖਦੇ ਹੋ ਤਾਂ ਜਿਹੜਾ ਸਿਧਾਂਤਕ ਤੌਰ ਦੇ ਉੱਤੇ ਤੁਸੀਂ ਵੱਖਰੀ ਸ਼ਰਧਾ ਤੇ ਵੱਖਰੀ ਆਸਥਾ ਰੱਖ ਸਕਦੇ ਹੋ।
ਬਿਲਕੁਲ।
ਪਰ ਇੱਕ ਗੱਲ ਤਾਂ ਇਹ ਕਲੀਅਰ ਸੀਗੀ ਕਿ ਜੇ ਇਹ ਬੀਜੇਪੀ ਦਾ ਔਰ ਆਰਐਸਐਸ ਦਾ ਜਾਂ ਸੰਘ ਦਾ ਵੱਡਾ ਇਵੈਂਟ ਸੀਗਾ ਤਾਂ ਸਾਡਾ ਕਨਫਲਿਕਟ ਜਿਹੜਾ ਉਹ ਭਗਵਾਨ ਰਾਮ ਨਾਲ ਜਾਂ ਰਾਮ ਦੇ ਮੰਨਣ ਵਾਲਿਆਂ ਨਾਲ ਨਹੀਂ ਹੈ।
ਠੀਕ ਹੈ,
ਅਸੀਂ ਸਾਂਝੀਵਾਲਤਾ ਦੇ ਉਪਦੇਸ਼ ਦੇਣ ਵਾਲੇ ਲੋਕ ਹਾਂ ਔਰ ਸਰਬ ਸਾਂਝੀਵਾਲਤਾ ਦੀ ਗੱਲ ਕਰਨ ਵਾਲੇ ਲੋਕ ਹਾਂ, ਹਨਾ, ਸਰਬੱਤ ਦੇ ਭਲੇ ਮੰਗਣ ਵਾਲੇ ਲੋਕ ਹਾਂ। ਤਾਂ ਇੱਕ ਗੱਲ ਤਾਂ ਇਹ ਹੈ ਕਿ ਕਿ ਤੁਹਾਡਾ ਓਪੀਨੀਅਨ ਕਿਸ ਬੇਸਿਸ ਦੇ ਉੱਤੇ ਤੁਸੀਂ ਬਣਾ ਰਹੇ ਹੋ ਜਦੋਂ ਤੁਸੀਂ ਰਾਮ ਮੰਦਿਰ ਦੀ ਗੱਲ ਕਰਦੇ ਹੋ। ਜੇ ਤਾਂ ਉਹ ਨਿਰੋਗ ਨਿਰੋਲ ਧਾਰਮਿਕ ਆਸਥਾ ਦੀ ਗੱਲ ਹੈ ਤਾਂ ਮੈਨੂੰ ਲੱਗਦਾ ਕਿ ਜੇ ਤੁਸੀਂ ਇਹ ਮਹਿਸੂਸ ਕਰਦੇ ਹੋ ਕਿ ਤੁਸੀਂ ਮੂਰਤੀ ਪੂਜਾ 'ਚ ਵਿਸ਼ਵਾਸ ਨਹੀਂ ਰੱਖਦੇ ਔਰ ਤੁਹਾਡੀ ਧਾਰਮਿਕ ਆਸਥਾ ਕੁਝ ਹੋਰ ਹੈ, ਤਾਂ ਬਹੁਤ ਸਾਰੀਆਂ ਐਸੀਆਂ ਗੱਲਾਂ ਨੇ ਜਿਹਦੇ ਵਿੱਚ ਹਿੰਦੂ ਮਤ ਦੇ ਲੋਕ ਵੀ ਤੁਹਾਡੇ ਨਾਲ ਸਹਿਮਤ ਨਹੀਂ, ਪਰ ਉਹ ਤੁਹਾਡੀ ਖੁਸ਼ੀ 'ਚ ਸ਼ਾਮਲ ਹੋ ਕੇ ਉਹ ਸੈਲੀਬ੍ਰੇਟ ਕਰਦੇ ਉਸ ਗੱਲ ਨੂੰ। ਇਹਦਾ ਵੱਡਾ ਪੱਖ ਵੀ ਹੈ ਇੱਕ, ਇਹਨੂੰ ਪਾਸੇ ਰੱਖ ਦਿੱਤਾ ਜਾਵੇ ਇਸ ਗੱਲ ਨੂੰ। ਤਾਂ ਤੁਸੀਂ ਸਵਾਲ ਕਰ ਰਹੇ ਸੀਗੇ ਕਿ ਪੰਜਾਬ ਦੇ ਉੱਤੇ ਅਸਰ ਕੀ ਹੈ।
ਠੀਕ ਹੈ
ਹੁਣ ਇੱਕ ਤਾਂ ਇਹ ਹੈ ਕਿ ਅਸੀਂ ਅੱਖਾਂ ਮੀਚ ਕੇ ਕਿਸੇ ਗੱਲ ਦਾ ਐਨਾਲਿਸਿਸ ਕਰੀਏ, ਦੂਜਾ ਇਹ ਹੈ ਕਿ ਅਸੀਂ ਗਰਾਊਂਡ ਨੂੰ ਸਮਝਣ ਦੀ ਕੋਸ਼ਿਸ਼ ਕਰੀਏ।
ਜੀ,
ਅੱਜ ਤੁਸੀਂ ਦੇਖਿਆ ਕਿ ਆਮ ਆਦਮੀ ਪਾਰਟੀ ਦੇ ਤਕਰੀਬਨ ਸਾਰੇ ਵੱਡੇ ਲੀਡਰਸ ਇਸ ਵੱਡੇ ਆਯੋਜਨ ਦੇ ਉੱਤੇ ਸ਼ਾਮਲ ਹੋ ਕੇ ਲੋਕਾਂ ਦੇ ਵਿੱਚ ਖੁਸ਼ੀ ਦਾ ਪ੍ਰਗਟਾਵਾ ਕਰ ਰਹੇ ਸੀਗੇ ਔਰ ਉਹ ਬਰਾਬਰ ਤੇ ਉਸੇ ਤਰੀਕੇ ਦੇ ਨਾਲ ਆਪਣੀ ਭਾਵਨਾ ਵਿਅਕਤ ਕਰ ਰਹੇ ਹੈ, ਚਾਹੇ ਉਹ ਕੋਹਲੀ ਸਾਹਿਬ ਨੇ ਪਟਿਆਲੇ ਵਾਲੇ, ਅਸੀਂ ਅਮਨ ਅਰੋੜਾ ਦੀਆਂ ਤਸਵੀਰਾਂ ਦੇਖੀਆਂ, ਪਠਾਨ ਮਾਜਰਾ ਦੀਆਂ ਤਸਵੀਰਾਂ ਦੇਖੀਆਂ ਨੇ, ਪਟਿਆਲੇ ਦੇ ਖਾਸ ਤੌਰ ਤੇ ਜਿਹੜੇ ਆਗੂ ਨੇ ਉਹ ਇਸ ਤਰੀਕੇ ਦੇ ਨਾਲ ਵਿਅਕਤ ਕਰਦੇ ਨਜ਼ਰ ਆਏ ਆ।
ਬਿਲਕੁਲ
ਹਰਭਜਨ ਸਿੰਘ ਬਾਰੇ ਵੀ ਚਰਚਾ ਸੀ ਕਿ ਉਹ ਆਮ ਆਦਮੀ ਪਾਰਟੀ ਤੋਂ ਰਾਜ ਸਭਾ ਮੈਂਬਰ ਨੇ, ਪਰ ਉਹ ਅਯੋਧਿਆ ਜਾਂਦੇ ਆ। ਸੋ ਇੱਥੋਂ ਇੱਕ ਗੱਲ ਦੀ ਕਲੈਰਿਟੀ ਹੈ ਕਿ ਪੰਜਾਬ ਦੇ ਵਿੱਚ ਹੁਣ ਸਿਆਸੀ ਪਾਰਟੀਆਂ ਪੰਜਾਬ ਦੇ ਹਿੰਦੂ ਨੂੰ ਔਰ ਪੰਜਾਬ ਦੇ ਹਿੰਦੂ ਵੋਟ ਬੈਂਕ ਨੂੰ ਬਹੁਤ ਸੀਰੀਅਸ ਲੈ ਕੇ ਦੁਬਾਰਾ ਉਹ ਇੱਕ ਇਸ ਥਾਟ ਵੱਲ ਜਾ ਰਹੀਆਂ। ਜਿਵੇਂ ਪਿਛਲੀਆਂ ਚੋਣਾਂ 'ਚ ਚਰਚਾ ਸੀਗੀ ਕਿ ਬੀਜੇਪੀ ਜਦੋਂ ਕੈਪਟਨ ਅਮਰਿੰਦਰ ਸਿੰਘ ਹੋਣੇ, ਸੁਨੀਲ ਜਾਖੜ ਹੋਣੇ, ਸਾਰੇ ਬੀਜੇਪੀ ਚ ਆਉਂਦੇ ਆ ਕਿ ਬੀਜੇਪੀ ਜੋ ਹਿੰਦੂਤਵ ਦੇ ਨਾਂ ਤੇ ਵੋਟ ਲੈਂਦੀ ਹੈ, ਇਸ ਵਾਰ ਸ਼ਾਇਦ ਉਹ ਪਿਛਲੀ ਯਾਨੀ ਕਿ ਜਿਹੜੀ ਆ ਰੀਸੈਂਟ ਸਰਕਾਰ ਬਣੀ, ਮੈਂ ਉਹਦਾ ਜ਼ਿਕਰ ਕਰ ਰਿਹਾ, ਵਿਧਾਨ ਸਭਾ ਚੋਣਾਂ ਜਿਹੜੀਆਂ ਹੁਣ ਭਗਵੰਤ ਮਾਨ ਮੁੱਖ ਮੰਤਰੀ ਬਣੇ ਨੇ, ਕਿ ਸ਼ਾਇਦ ਦਲਿਤ ਪਲੱਸ ਹਿੰਦੂ ਦਾ ਕਾਰਡ ਖੇਡ ਕੇ ਤੇ ਪੰਜਾਬ ਦੇ ਵਿੱਚ ਉਹ ਸਰਕਾਰ ਬਣਾਉਣ ਦੀ ਕੋਸ਼ਿਸ਼ ਕਰੂਗੀ, ਪਰ ਉਸ ਤਰ੍ਹਾਂ ਦਾ ਕੁਝ ਨਹੀਂ ਹੋਇਆ ਕਿਉਂਕਿ ਉਹਨੇ ਵੱਡੇ ਪੱਧਰ ਦੇ ਉੱਤੇ ਬੀਜੇਪੀ ਪੰਜਾਬ ਦੇ ਵਿੱਚ ਇਲੈਕਸ਼ਨ ਹੀ ਨਹੀਂ ਲੜੀ।
ਜੀ। ਵਿਧਾਨ ਸਭਾ ਚੋਣ। ਹੂੰ
ਇੱਕ ਇਹ ਗੱਲ ਸੀ।
ਮੈਂ ਤੁਹਾਡੇ ਨਾਲ ਸਵੇਰੇ ਜ਼ਿਕਰ ਕਰ ਰਿਹਾ ਸੀਗਾ ਕਿ ਤੁਸੀਂ ਮੈਨੂੰ ਕਹਿ ਰਹੇ ਸੀ ਕਿ ਪਿੰਡਾਂ 'ਚ ਸ਼ਾਇਦ ਇਹਦਾ ਅਸਰ ਪੰਜਾਬ 'ਚ ਓਡਾ ਵੱਡਾ ਨਹੀਂ ਹੈ ਜਿੰਨਾ ਸ਼ਹਿਰਾਂ 'ਚ ਹੈ।
ਬਿਲਕੁਲ
ਮੈਂ ਥੋੜਾ ਜਿਹਾ ਡਿਫਰੈਂਟ ਓਪੀਨੀਅਨ ਤੁਹਾਡੇ ਨਾਲ ਇਸ ਗੱਲ ਤੇ ਰੱਖਦਾ।
ਜੀ,
ਪਿੰਡਾਂ ਦੇ ਵਿੱਚ ਜਿੱਥੇ ਅਸੀਂ ਰਹਿ ਰਹੇ ਹਾਂ, ਉੱਥੇ ਪਿੰਡਾਂ 'ਚ ਹਿੰਦੂ ਆਬਾਦੀ ਇੰਨੀ ਵੱਡੀ ਨਹੀਂ ਹੈਗੀ।
ਠੀਕ ਹੈ
ਜਦ ਕਿ ਤੁਸੀਂ ਜਦੋਂ ਤੁਸੀਂ ਪਠਾਨਕੋਟ ਜਾਓ, ਤੁਸੀਂ ਜਿਹੜੀ ਸ਼ਿਵਾਲਿਕ ਦੀ ਬੈਲਟ ਹੈ, ਜਿੰਨੀ ਸ਼ਿਵਾਲਿਕ ਦੇ ਨਾਲ ਨਾਲ ਟਿਲ ਅਨੰਦਪੁਰ ਸਾਹਿਬ ਤੁਸੀਂ ਆਉਂਦੇ ਹੋ, ਇਹ ਪੂਰੀ ਬੈਲਟ ਦੇ ਵਿੱਚ ਤੁਹਾਨੂੰ ਪਿੰਡਾਂ 'ਚ ਵੀ ਹਿੰਦੂ ਆਬਾਦੀ ਨਜ਼ਰ ਆਉਂਦੀ ਹੈ ਔਰ ਇਸ ਗੱਲ ਦਾ ਬੜਾ ਪੋਜ਼ਿਟਿਵ ਤੇ ਗਹਿਰਾ ਅਸਰ ਜਿਹੜਾ ਉਹਨਾਂ ਦੇ ਦਿਲਾਂ ਤੇ ਮਨਾਂ ਤੇ ਪਿਆ। ਹੁਣ ਉਹ ਚਾਹੇ ਕਾਂਗਰਸ ਦਾ ਵੋਟਰ ਰਿਹਾ ਹੋਵੇ, ਚਾਹੇ ਉਹ ਆਮ ਆਦਮੀ ਪਾਰਟੀ ਨੂੰ ਭੁਗਤਿਆ ਹੋਵੇ, ਉਹ ਰਾਮ ਮੰਦਿਰ ਦੇ ਆਯੋਜਨ ਤੋਂ ਬਾਅਦ ਇਨਕਲਾਈਨ ਹੋ ਸਕਦਾ ਹੈ ਬਹੁਤ ਵੱਡੇ ਪੱਧਰ ਤੇ। ਇਹ ਇਮੋਸ਼ਨ ਇੰਨਾ ਵੱਡਾ ਇਮੋਸ਼ਨ ਹੈ, ਇਹ ਇਮੋਸ਼ਨ ਦੇਸ਼ ਦੇ ਵਿੱਚ ਖਾਸ ਤੌਰ ਤੇ ਨਾਰਥ ਇੰਡੀਆ ਤੇ ਸੈਂਟਰਲ ਇੰਡੀਆ, ਨਾਰਥ ਈਸਟ 'ਚ ਇੰਨਾ ਵੱਡਾ ਇਮੋਸ਼ਨ ਭਾਵੇਂ ਨਾ ਹੋਵੇ, ਸਾਊਥ ਦੇ ਵਿੱਚ ਤੁਸੀਂ ਮੈਨੂੰ ਦੱਸ ਰਹੇ ਸੀ ਸ਼ਾਇਦ ਸਟਾਲਿਨ ਹੋਣਾ ਨੇ ਤਾਂ ਰੋਕ ਲਾਤੀ ਹੈ, ਤੁਸੀਂ
ਜੀ। ਹੂੰ ਦੋਸ਼ ਦੋਸ਼ ਲਾਇਆ ਨਿਰਮਲਾ ਸੀਤਾਰਮਨ ਹੋਰਾਂ ਨੇ ਕਿ ਹਾਂ
ਤੁਸੀਂ ਮੈਨੂੰ ਕਹਿ ਰਹੇ ਸੀਗੇ, ਮੈਂ ਹਾਲਾਂਕਿ ਉਹ ਖਬਰ ਅਜੇ ਪੜ੍ਹ ਪੜ੍ਹੀ ਨਹੀਂ, ਉਹਦੇ ਬਾਰੇ ਮੈਂ ਜਾਣਕਾਰੀ ਨਹੀਂ ਹਾਸਲ ਕਰ ਸਕਿਆ।
ਜੀ ਜੀ ਜੀ
ਤਾਂ ਸਾਊਥ ਦੇ ਵਿੱਚ ਤੇ ਬੰਗਾਲ ਇਹ ਉਸ ਵਿਆਪਕ ਪੱਧਰ ਦੇ ਉੱਤੇ ਇਹ ਇਹ ਇੰਨਾ ਤਬਦੀਲੀ ਨਾ ਲਿਆਵੇ, ਪਰ ਜਿਹੜਾ ਹਿੰਦੂ ਹੋਮਲੈਂਡ ਜਿਹਨੂੰ ਕਹਿੰਦੇ ਆ ਅਸੀਂ, ਯੂਪੀ, ਐਮਪੀ, ਹੁਣ ਈਵਨ ਮੈਂ ਤਾਂ ਹਰਿਆਣੇ ਨੂੰ ਵੀ ਤੇ ਪੰਜਾਬ, ਹਾਲਾਂਕਿ ਇਹ ਇੱਕ ਕਨਫਲਿਕਟ ਇਹਦੇ 'ਚ ਵੀ ਹੈ, ਉਹਦੇ ਤੇ ਨਹੀਂ ਜਾਵਾਂਗੇ ਆਪਾਂ, ਜਿਹੜੀ ਪ੍ਰਚਲਿਤ ਗੱਲ ਹੈ ਮੈਂ ਉਹਦੇ ਤੇ ਹੀ ਜ਼ਿਕਰ ਕਰ ਰਿਹਾ ਹਾਲੇ।
ਠੀਕ ਹੈ।
ਉਹਦੇ ਵਿੱਚ ਇਹ ਸਭ ਤੋਂ ਵੱਡਾ ਇਵੈਂਟ ਹੈ ਔਰ ਅੱਜ ਹੀ ਤੁਸੀਂ ਦੇਖੋ ਅਗਲੀ ਗੱਲ ਵੀ ਉਹਨਾਂ ਨੇ ਰੱਖਤੀ।
ਹੂੰ ਕਾਨਾ
ਕਿਵੇਂ ਰੱਖੀ ਗਈ ਕਿ ਬਹੁਤ ਛੋਟੇ ਛੋਟੇ ਪੀਸਸ 'ਚ ਨਾਰਾ ਆਇਆ ਕਿ ਰਾਮ ਆ ਗਏ, ਹੁਣ ਕਾਨ੍ਹਾ ਵੀ ਆਉਣਗੇ।
ਕਾਨਾ ਆਏਂਗੇ।
ਤਾਂ ਇਸ ਗੱਲ ਦੀ ਉਹਨਾਂ ਨੂੰ ਕਲੈਰਿਟੀ ਹੈ। ਮੈਂ ਥੋੜੀ ਦੇਰ ਪਹਿਲਾਂ ਹੀ ਇੱਕ ਗੱਲ ਪੜ੍ਹ ਰਿਹਾ ਸੀ, ਤਾਂ ਮੈਂ ਮੈਂ ਮੇਰਾ ਓਪੀਨੀਅਨ ਇਹਦੇ ਤੇ ਸੀਗਾ ਕਿ ਸਿੱਖਾਂ ਨੂੰ ਕਿਸੇ ਤਰ੍ਹਾਂ ਦੇ ਕਨਫਲਿਕਟ 'ਚ ਨਹੀਂ ਪੈਣਾ ਚਾਹੀਦਾ ਅੰਟਿਲ ਅਨਲੈਸ ਉਹਨਾਂ ਤੇ ਡਾਇਰੈਕਟ ਅਟੈਕ ਕਿਸੇ ਗੱਲ ਦਾ ਨਹੀਂ ਹੋ ਰਿਹਾ। ਜਦੋਂ ਤੱਕ ਜੇ ਡਾਇਰੈਕਟ ਅਟੈਕ ਹੋ ਰਿਹਾ ਤੁਹਾਡੇ ਤੇ ਕਿਸੇ ਗੱਲ ਦਾ, ਤਾਂ ਤੁਸੀਂ ਕਨਫਲਿਕਟ 'ਚ ਪਾਓ।
ਠੀਕ ਹੈ
ਤਾਂ ਇਸ ਕਨਫਲਿਕਟ 'ਚ ਮੇਰਾ ਆਪਣਾ ਓਪੀਨੀਅਨ ਹੈ, ਮੈਂ ਇਹ ਨਹੀਂ ਕਹਿ ਰਿਹਾ ਕਿ ਹਰ ਕੋਈ ਮੰਨੇ, ਕਿਸੇ ਦਾ ਕੋਈ ਮੰਨੇ ਨਾ ਮੰਨੇ ਉਹ ਆਪਣਾ ਓਪੀਨੀਅਨ ਰੱਖ ਸਕਦਾ, ਵੀ ਇਸ ਗੱਲ ਦੇ ਵਿੱਚ ਡਾਇਰੈਕਟ ਅਟੈਕ ਕਨਫਲਿਕਟ ਦੇ ਵਿੱਚ ਕਿਸੇ 'ਚ ਪੈਣਾ ਨਹੀਂ ਚਾਹੀਦਾ। ਦੂਜੀ ਗੱਲ ਇਹ ਆਉਂਦੀ ਹੈ ਕਿ ਪੰਜਾਬ ਦੇ ਵਿੱਚ ਹਿੰਦੂ ਤੇ ਸਿੱਖ ਦਾ ਜਿਹੜਾ ਰਿਸ਼ਤਾ ਹੈ ਨਾ, ਉਹ ਇੰਨਾ ਪਿਆਰਾ ਰਿਸ਼ਤਾ ਹੈ।
ਜੀ,
ਇਸ ਰਿਸ਼ਤੇ ਨੂੰ ਜੇ ਅੱਜ ਉਹ ਚਾਹੁੰਦੇ ਆ ਕਿ ਤੁਸੀਂ ਉਹਨਾਂ ਦੇ ਨਾਲ ਤੁਸੀਂ ਨਾ ਜਾਓ, ਮੰਦਰ ਨਾ ਜਾਓ, ਤੁਸੀਂ ਮੱਥਾ ਨਾ ਟੇਕੋ, ਪਰ ਜੇ ਉਹ ਚਾਹੁੰਦੇ ਆ ਕਿ ਤੁਸੀਂ ਉਹਨਾਂ ਦੇ ਨਾਲ ਖੜ ਕੇ ਸੈਲੀਬ੍ਰੇਟ ਕਰੋ, ਤਾਂ ਇਹਦੇ 'ਚ ਹਰਜ਼ ਵੀ ਕੋਈ ਨਹੀਂ। ਮੈਨੂੰ ਇਹ ਲੱਗ ਰਿਹਾ ਕਿ ਤੁਸੀਂ ਜੇ ਤੁਸੀਂ ਨਹੀਂ ਮੱਥਾ ਟੇਕਣਾ ਚਾਹੁੰਦੇ, ਕੋਈ ਗੱਲ ਨਹੀਂ, ਤੁਹਾਡੀ ਮਰਜ਼ੀ ਹੈ, ਪਰ ਉਹ ਜਿਸ ਪੱਧਰ ਤੇ ਉਹ ਚਾਹੁੰਦੇ ਕਿ ਉਹ ਤੁਹਾਡੇ ਨਾਲ ਖੜਦੇ ਤਾਂ ਤੁਸੀਂ ਵੀ ਖੜੋ, ਤਾਂ ਇੱਕ ਪਾਸੋਂ ਤਾਂ ਤੁਰਨਾ ਪਊਗਾ।
ਠੀਕ ਹੈ ਹੂੰ
ਹੁਣ ਇਹ ਗੱਲ ਇਹ ਆ ਜਾਂਦੀ ਹੈ ਕਿ ਬਾਬਰੀ ਮਸਜਿਦ ਜਾਂ ਰਾਮ ਮੰਦਿਰ, ਉਹ ਬਹੁਤ ਸਾਲਾਂ ਤੋਂ ਉਹਦੇ ਤੇ ਡਿਸਕਸ਼ਨ ਹੋ ਚੁੱਕੀ, ਉਹਦੀ ਅੱਜ ਡਿਸਕਸ਼ਨ ਦੀ ਲੋੜ ਨਹੀਂ ਹੈਗੀ।
ਵੱਡੀ ਗੱਲ ਇਹ ਆਉਂਦੀ ਹੈ ਕਿ ਤੁਸੀਂ ਮੈਨੂੰ ਥੋੜੀ ਦੇਰ ਪਹਿਲਾਂ ਪੁੱਛ ਰਹੇ ਸੀਗੇ ਕਿ ਸਿੱਖ ਕੀ ਸਿੱਖ ਸਬਕ ਕੀ ਲੈ ਸਕਦੇ ਹਨਾ, ਸਿੱਖ ਸਿੱਖ ਕੀ ਸਬਕ ਲੈ ਸਕਦੇ ਇਸ ਗੱਲ ਤੋਂ।
ਬਿਲਕੁਲ
ਇਹ ਬਹੁਤ ਇੰਪੋਰਟੈਂਟ ਗੱਲ ਹੈ ਇੱਥੇ।
ਠੀਕ ਹੈ।
ਮੈਨੂੰ ਲੱਗਦਾ ਹੈ ਕਿ ਜੇ ਆਪਾਂ ਇਸ ਸਾਰੇ ਐਸਪੈਕਟ ਨੂੰ ਪਾਸੇ ਰੱਖ ਦਈਏ ਕਿ ਬਾਬਰੀ ਮਸਜਿਦ ਵਾਲਾ ਇਨਸੀਡੈਂਟ, ਬਾਨਵੇਂ ਦਾ ਇਨਸੀਡੈਂਟ, ਉਸ ਤੋਂ ਬਾਅਦ ਦੇਸ਼ ਪੱਧਰ ਦੇ ਵਿੱਚ ਜਿਸ ਤਰ੍ਹਾਂ ਦਾ ਰਿਟੈਲੀਏਸ਼ਨ ਵੀ ਬਾਅਦ 'ਚ ਹੋਇਆ, ਬੰਬੇ ਕੀ ਹੁੰਦਾ, ਦਿੱਲੀ ਕੀ ਹੁੰਦਾ, ਅਸੀਂ ਸਾਰੇ ਜਾਣਦੇ ਹਾਂ ਹਨਾ।
ਜੀ ਜੀ
ਉਸ ਤੋਂ ਬਾਅਦ ਫਿਰ ਰਾਮ ਮੰਦਿਰ ਤੱਕ ਪਹੁੰਚ ਜਾਣਾ ਤੇ ਉਹਨੂੰ ਅਚੀਵ ਕਰ ਲੈਣਾ। ਜੇ ਇਹਦੇ ਚੋਂ ਪੋਜ਼ਿਟਿਵ ਕੱਢਣਾ ਸਿੱਖਾਂ ਨੇ ਤਾਂ ਇਹ ਪੋਜ਼ਿਟਿਵ ਹੈ ਕਿ ਪਹਿਲੀ ਗੱਲ, ਇੱਕ ਦਿਨ ਮੈਂ ਅੱਗੇ ਵੀ ਇੱਕ ਆਪਾਂ ਕੰਪੈਰੀਟਿਵ ਐਨਾਲਿਸਿਸ ਕੀਤਾ ਸੀ ਕਿ ਐਸਜੀਪੀਸੀ ਵਰਸਸ ਆਰਐਸਐਸ, ਵੀ ਉਹ ਕਿੱਥੇ ਖੜੇ, ਅਸੀਂ ਕਿੱਥੇ ਖੜੇ ਆ।
ਠੀਕ ਹੈ,
ਉਹਦੇ ਵਿੱਚ ਪਹਿਲਾਂ ਤਾਂ ਇਹ ਸੀ ਵੀ ਉਹਨਾਂ ਨੇ ਆਪਣਾ ਰਾਜ ਲਿਆ, ਬੜੀ ਇੰਪੋਰਟੈਂਟ ਗੱਲ ਹੈ।
ਬਿਲਕੁਲ ਠੀਕ ਹੈ।
ਉਹਨਾਂ ਨੇ ਪਹਿਲਾਂ ਆਪਣਾ ਰਾਜ ਲਿਆ, ਰਾਜ ਹਾਸਲ ਕਰਨ ਦੇ ਲਈ ਉਹਨਾਂ ਨੇ ਟੀਚੇ ਮਿੱਥੇ, ਉਹ ਟੀਚਿਆਂ ਨੂੰ ਪੂਰਾ ਕਰਕੇ ਉਹਨਾਂ ਨੇ ਰਾਜ ਲੈ ਲਿਆ।
ਹੂੰ
ਰਾਜ ਲੈਣ ਤੋਂ ਬਾਅਦ ਉਹਨਾਂ ਨੇ ਜੋ ਗੋਲ ਸੈੱਟ ਕੀਤਾ ਸੀ ਉਹ ਅਚੀਵ ਕੀਤਾ।
ਠੀਕ ਹੈ,
ਇਹੀ ਗੋਲ ਉਹਨਾਂ ਨੂੰ ਦੁਬਾਰਾ ਰਾਜ ਲੈਣ ਦੇ ਵਿੱਚ ਵੀ ਇਹ ਸਰਕਲ ਬਣ ਗਿਆ ਉਹਨਾਂ ਦਾ।
ਠੀਕ ਹੈ,
ਰਾਜ ਅਚੀ ਆਪਣੀਆਂ ਹੱਕਾਂ ਦੀ ਪੂਰਤੀ ਲਈ ਤੁਹਾਨੂੰ ਰਾਜ ਅਚੀਵ ਕਰਨਾ ਪੈਣਾ। ਰਾਜ ਅਚੀਵ ਕਰਨ ਤੋਂ ਬਾਅਦ ਤੁਹਾਨੂੰ ਉਹ ਚੀਜ਼ਾਂ ਕਰਨੀਆਂ ਪੈਣਗੀਆਂ ਕਿ ਤੁਹਾਡਾ ਰਾਜ ਬਹਾਲ ਰਵੇ।
ਬਿਲਕੁਲ
ਤਾਂ ਹੀ ਹੁਣ ਕਾਨਾ ਜੀ ਨੂੰ ਵੀ ਲੈ ਕੇ ਆਉਣਾ ਨਾ।
ਹੂੰ
ਤਾਂ ਤੁਸੀਂ ਉਹਨਾਂ ਨੂੰ ਭਾਵੇਂ ਧਾਰਮਿਕ ਤੌਰ ਤੇ ਕ੍ਰਿਟਿਸਾਈਜ਼ ਕਰੋ, ਤੁਸੀਂ ਉਹਨਾਂ ਨੂੰ ਇਹ ਕਹੋ ਕਿ ਤੁਸੀਂ ਕਮਿਊਨਲ ਹੋ ਗਏ, ਤੁਸੀਂ ਕਹੋ ਕਿ ਹਿੰਦੂ ਰਾਸ਼ਟਰ ਬਣਾਉਣ ਦੀ ਗੱਲ ਕਿਉਂ ਕਰਦੇ ਹੋ, ਤਾਂ ਸੈਕੂਲਰ ਕੰਟਰੀ ਹੈ। ਉਹ ਆਪਦੇ ਗੋਲ 'ਚ ਕਲੀਅਰ ਸੀਗੇ ਤੇ ਉਹ ਆਪਦੇ ਗੋਲ ਨੂੰ ਲੈ ਕੇ ਅੱਗੇ ਵਧੇ ਹੈ। ਤੇ ਅੱਜ ਉਹਨਾਂ ਨੇ ਇਹ ਪ੍ਰੂਵ ਕਰਕੇ ਦਿਖਾਤਾ ਕਿ ਜੇ ਤੁਸੀਂ ਇਹ ਗੋਲਸ ਲੈ ਕੇ ਚੱਲੋ ਤੇ ਤੁਸੀਂ ਅਚੀਵ ਕਰਦੇ ਹੋ।
ਬਿਲਕੁਲ
ਹਾਂ, ਕੋਈ ਜ਼ੁਲਮ ਹੋਇਆ, ਦੰਗੇ ਹੋਏ, ਕਿਸੇ ਨੂੰ ਮਾਰਿਆ, ਕਿਸੇ ਨਾਲ ਗਲਤ ਹੋਇਆ, ਮਸਜਿਦ ਢਾਈ, ਉਹ ਅੱਜ ਮੈਂ ਫਿਰ ਕਹਿ ਰਿਹਾ ਕਿ ਉਹ ਉਹ ਚਰਚਾ ਦਾ ਵਿਸ਼ਾ ਨਹੀਂ ਹੈ, ਉਹ ਗੱਲਾਂ ਆਪਾਂ ਕਰ ਚੁੱਕੇ ਹਾਂ।
ਜੀ।
ਗੱਲ ਤਾਂ ਅੱਜ ਇਹ ਹੈ ਕਿ ਉਹ ਅਚੀਵ ਕਰ ਗਏ। ਫਿਰ ਤੁਸੀਂ ਕੀ ਅਚੀਵ ਕਰ ਸਕਦੇ ਹੋ? ਤੁਸੀਂ ਵੀ ਜਿਹੜੀ ਖਾਲਸ ਰਾਜ ਦੀ ਤੁਹਾਡੀ ਗੱਲ ਹੈ ਕਿ ਤੁਸੀਂ ਇੱਕ ਐਸਾ ਰਾਜ ਜਿੱਥੇ ਚਾਹੇ ਉਹ ਵੱਧ ਅਧਿਕਾਰਾਂ ਦੀ ਮੰਗ ਹੈ, ਉਹ ਪੰਜਾਬ ਦੇ ਵਿੱਚ ਬੈਠ ਕੇ ਅਧਿਕਾਰਾਂ ਨੂੰ ਅਚੀ ਆਪਣੇ ਰਾਈਟਸ ਨੂੰ ਅਚੀਵ ਕਰਨ ਦੀ ਮੰਗ ਹੈ, ਤੁਹਾਡੇ ਪਾਣੀਆਂ ਦੇ ਹੱਕ ਦੀ ਗੱਲ ਹੈ, ਤੁਹਾਡੀ ਮਾਂ ਬੋਲੀ ਦੇ ਸਤਿਕਾਰ ਦੀ ਗੱਲ ਹੈ, ਤੁਹਾਡੇ ਗੁਰੂ ਧਾਮਾਂ ਦਾ ਮਸਲਾ ਹੈ, ਤੁਹਾਡੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ ਮਸਲਾ ਹੈ, ਤੁਹਾਡੇ ਕੋਲੇ ਜਿਹੜੇ ਹੋਰ ਗੁਰੂ ਘਰ ਤੁਹਾਡੇ ਤੋਂ ਖੋਹ ਲਏ ਗਏ। ਹੁਣ ਮਿਸਾਲ ਦੇ ਤੌਰ ਤੇ ਇਹ ਮੈਂ ਕਹਿ ਰਿਹਾ ਕਿ ਇਹਨੂੰ ਅਚੀਵ, ਪਹਿਲਾਂ ਤਾਂ ਇਹ ਕਿ ਤੁਹਾਡਾ ਗੋਲ ਕੀ ਹੈ।
ਮੱਕੜ ਸਾਹਿਬ, ਇੱਕ ਇਹ ਇਹ ਵੀ ਧਾਰਨਾ ਬਣ ਗਈ ਹੈ ਕਿ ਸ਼ਸਤਰਾਂ ਦੇ ਨਾਲ ਲੜਾਈ ਕਰਕੇ ਹੀ ਰਾਜ ਲਿਆ ਜਾਊ।
ਨਹੀਂ ਦੇਖੋ ਉਹ ਹੂੰ
ਕਿ ਸਿੱਖਾਂ ਨੂੰ ਹੁਣ ਆਰਐਸਐਸ ਵਾਂਗੂ ਆਪਣੇ ਬੰਦੇ ਆਫੀਸਰ ਬਣਾਉਣੇ ਚਾਹੀਦੇ ਨੇ, ਰਾਜਨੇਤਾ ਬਣਾਉਣੇ ਚਾਹੀਦੇ ਨੇ, ਇਸ ਤਰ੍ਹਾਂ ਰਾਜ ਆਊਗਾ ਜਾਂ ਕਿਵੇਂ?
ਦੇਖੋ ਇਹ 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 ਸਵਾਲ ਅੱਜ ਦਾ ਸਵਾਲ ਨਹੀਂ ਹੈ।
ਠੀਕ ਹੈ,
ਸ਼ਸਤਰ ਰੱਖਣਾ ਨਾ ਰੱਖਣਾ ਇੱਕ ਵੱਖਰੀ ਗੱਲ ਹੈ। ਹੁਣ ਉਹਦੇ ਤੇ ਜੇ ਮੈਂ ਤੁਹਾਨੂੰ ਕਹਿ ਦਿਆਂ ਵੀ ਹਾਂ ਸ਼ਸਤਰ ਰੱਖੋ, ਸ਼ਸਤਰਧਾਰੀ ਹੋ, ਸ਼ਸਤਰਧਾਰੀ ਤਾਂ ਹੋਣਾ ਹੀ ਹੈ ਨਾ, ਗੁਰੂ ਸਾਹਿਬ ਨੇ ਕਿਹਾ ਤੁਹਾਨੂੰ।
ਨਹੀਂ ਗੋਲਸ ਦੀ ਗੱਲ ਕਰ ਰਹੇ ਹਾਂ, ਗੋਲ ਜੀ
ਮੈਂ ਗੋਲਸ ਦੀ ਗੱਲ ਕਰ ਰਿਹਾ, ਇਹ ਕੁਐਸਚਨ ਨਹੀਂ ਹੈ ਕਿ ਸ਼ਸਤਰ ਨਾਲ ਰਾਜ ਲੈਣਾ ਹੈ ਜਾਂ ਆਪਦਾ ਅਚੀਵ ਕਰਨਾ ਤੁਸੀਂ ਜੋ ਕਰਨਾ ਚਾਹੁੰਦੇ ਹੋ। ਮੈਂ ਇੱਥੇ ਰਾਜ ਲੈਣ ਦੀ ਗੱਲ ਇਹ ਨਹੀਂ ਕਹਿ ਰਿਹਾ, ਮੈਂ ਮੈਂ ਇਹ ਕਹਿ ਰਿਹਾ ਕਿ ਤੁਸੀਂ ਸਿੱਖ ਜਿਹੜਾ ਸਟੇਟ ਹੈ ਪੰਜਾਬ, ਉਹਦੇ ਵਿੱਚ ਆਪਣੇ ਰਾਈਟਸ ਦੀ ਰਾਖੀ ਕਿਵੇਂ ਕਰਨੀ ਹੈ, ਹਨਾ। ਤੁਸੀਂ ਇਹ ਹਿੰਦੂ ਜਿਹੜਾ ਝੰਡੇ ਥੱਲੇ ਆ ਕੇ ਉਹ ਇਕੱਠੇ ਹੋ ਕੇ ਉਹ ਅਚੀਵ ਕੀਤਾ, ਤੁਸੀਂ ਉਹਦੇ ਤੋਂ ਸਿੱਖ ਸਕਦੇ ਹੋ। ਇਹਦੇ 'ਚ ਹੁਣ ਮੈਂ ਮਿਸਾਲ ਦਿੰਨਾ ਤੁਹਾਨੂੰ, ਤੁਹਾਡੇ ਗੋਲਸ ਹੀ ਨਹੀਂ ਤੈਅ ਪਹਿਲਾਂ ਤਾਂ, ਤੁਸੀਂ ਗੋਲਸ ਤੈਅ ਕਰਨੇ ਆ ਫਿਰ ਉਹਨੂੰ ਅਚੀਵ ਕਰਨ ਵਾਲੇ ਪਾਸੇ ਜਾਣਾ।
ਜੀ,
ਮੈਂ ਮਿਸਾਲ ਦਿੰਨਾ, ਤੁਸੀਂ ਇੰਨੇ ਸਾਲਾਂ ਦੀ ਲੜਾਈ ਤੋਂ ਬਾਅਦ ਕਰਤਾਰਪੁਰ ਸਾਹਿਬ ਦਾ ਲਾਂਘੇ ਵਾਲਾ ਆਪਦਾ ਗੋਲ ਅਚੀਵ ਕੀਤਾ, ਕਿੰਨੀ ਲੰਬੀ ਲੜਾਈ ਲੜੀ ਤੁਸੀਂ।
ਬਿਲਕੁਲ, ਕੋਈ ਸ਼ੱਕ ਨਹੀਂ,
ਅੱਜ ਭਾਵੇਂ ਔਖਾ ਹੋ ਕੇ ਜਾ ਸਕਦਾ, ਪਰ ਇੱਕ ਸਿੱਖ ਕਰਤਾਰਪੁਰ ਸਾਹਿਬ ਜਾ ਤਾਂ ਸਕਦਾ ਹੈ ਨਾ, ਉਹ ਅਚੀਵ ਕੀਤਾ ਤੁਸੀਂ।
ਬਿਲਕੁਲ
ਹੁਣ ਤੁਸੀਂ ਕੀ ਇਹ ਨਹੀਂ ਅਚੀਵ ਕਰ ਸਕਦੇ? ਮੈਂ ਹੁਣੇ ਸੋਸ਼ਲ ਮੀਡੀਆ ਤੇ ਪੜ੍ਹ ਰਿਹਾ ਸੀ ਕਿਸੇ ਵੀਰ ਦਾ, ਮੈਂ ਨਾਮ ਭੁੱਲ ਗਿਆ, ਮੈਂ ਮਾਫੀ ਚਾਹੁੰਦਾ ਉਹਨਾਂ ਤੋਂ। ਮੈਂ ਉਹਨਾਂ ਦੀ ਪੋਸਟ ਪੜ੍ਹੀ ਔਰ ਉਸ ਪੋਸਟ ਦੇ ਵਿੱਚ ਮੇਰੀ ਅੱਜ ਦੀ ਗੱਲ ਜਿਹੜੀ ਮੈਂ ਰੱਖਣੀ ਚਾਹੁੰਦਾ ਸੀ, ਉਸ ਪੋਸਟ ਦੇ ਵਿੱਚ ਉਹਨਾਂ ਨੇ ਬਹੁਤ ਖੂਬਸੂਰਤ ਤਰੀਕੇ ਨਾਲ ਰੱਖੀ ਸੀ ਕਿ ਨਨਕਾਣਾ ਸਾਹਿਬ ਹਰ ਸਿੱਖ ਚਾਹੁੰਦਾ ਕਿ ਮੱਥਾ ਟੇਕਣਾ ਟੇਕਿਆ ਜਾਵੇ।
ਜੀ,
ਕੀ ਸਿੱਖ ਹੁਣ ਇਸ ਗੱਲ ਨੂੰ ਅਚੀਵ ਕਰਨ ਦੇ ਲਈ ਤਕੜੇ ਨਾ ਹੋਣ ਕਿ ਇਸੇ ਸਰਕਾਰ ਦੇ ਨਾਲ ਇਹ ਦਬਾਅ ਪਾਇਆ ਜਾਵੇ ਕਿ ਭਾਈ ਅਸੀਂ ਸਤਿਕਾਰ ਕਰਦੇ ਹਾਂ, ਰਾਮ ਮੰਦਿਰ ਸਭ ਤੋਂ ਵੱਡੀ ਜਗ੍ਹਾ ਤੁਹਾਡੇ ਵਾਸਤੇ ਔਰ ਤੁਸੀਂ ਰਾਮ ਮੰਦਿਰ ਅਚੀਵ ਕੀਤਾ, ਸਾਨੂੰ ਕੋਈ ਕਨਫਲਿਕਟ ਨਹੀਂ ਔਰ ਅਸੀਂ ਤਾਂ ਤੁਹਾਨੂੰ ਵਧਾਈ ਦਿੰਦੇ ਹਾਂ ਇਸ ਗੱਲ ਦੀ।
ਠੀਕ ਹੈ,
ਅਸੀਂ ਨਨਕਾਣਾ ਸਾਹਿਬ ਸਾਡੇ ਵਾਸਤੇ ਸਭ ਤੋਂ ਵੱਡਾ ਸਥਾਨ ਹੈ, ਕੋਈ ਦੋ ਰਾਏ ਨਹੀਂ ਇਹਦੇ 'ਚ।
ਹੂੰ, ਬਿਲਕੁਲ
ਸਾਨੂੰ ਵੀਜ਼ਾ ਲੈ ਕੇ ਹਰ ਸਾਲ ਵਿਸਾਖੀ ਤੇ ਜਾਂ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਤੇ ਜਾਣਾ ਪੈਂਦਾ। ਬਹੁਤ ਸਾਰੇ ਵੀਜ਼ਾਸ ਰਿਜੈਕਟ ਹੋ ਜਾਂਦੇ ਆ, ਉਹ ਵੀ ਉਹ ਜੱਥਿਆਂ ਦੇ ਰੂਪ ਦੇ ਵਿੱਚ ਜਿਸ ਸਿਸਟਮ ਨਾਲ ਲਿਜਾਇਆ ਜਾਂਦਾ, ਖਾਸ ਤੌਰ ਤੇ ਜਿਹੜੀ ਭਾਰਤ ਦੀ ਸੰਗਤ ਹੈ, ਕਿਉਂਕਿ ਮੈਂ ਤਾਂ ਜਾਂਦਾ ਰਿਹਾ ਉਹਨਾਂ ਨਾਲ, ਜੋ ਉੱਥੇ ਜੋ ਉੱਥੇ ਕਮੇਟੀ ਦੇ ਮੁਤਾਬਿਕ ਜਿੰਨਾ ਰਿਗਾਰਡ ਬਾਹਰਲੀ ਸੰਗਤ ਕੈਨੇਡਾ ਜਾਂ ਯੂਕੇ ਦੀ ਨੂੰ ਮਿਲਦਾ, ਓਨਾ ਪੰਜਾਬ ਦੀ ਸੰਗਤ ਨੂੰ ਰਿਗਾਰਡ ਨਹੀਂ ਮਿਲਦਾ।
ਜੀ,
ਇਹ ਮੈਨੂੰ ਪਤਾ, ਹੁਣ ਕੋਈ ਜੋ ਮਰਜ਼ੀ ਕਵੇ। ਕੀ ਅਸੀਂ ਇਹ ਅਚੀਵ ਨਹੀਂ ਕਰ ਸਕਦੇ ਜੇ ਯੂਰਪ ਸਾਰਾ, ਉਹ ਵੀਰ ਲਿਖਦਾ ਬੜੀ ਸੋਹਣੀ ਗੱਲ ਇਹ
ਠੀਕ ਹੈ
ਵੀ ਸਾਰਾ ਯੂਰਪ ਇੱਕ ਹੈ,
ਜੀ,
ਤੁਸੀਂ ਜਿੱਥੇ ਮਰਜ਼ੀ ਜਿਹੜੀ ਕੰਟਰੀ ਜਾ ਸਕਦੇ ਹੋ। ਅਸੀਂ ਇਹ ਵੀ ਮੰਨਦੇ ਹਾਂ ਕਿ ਸਾਡੇ ਜਿਹੜੇ ਹਾਲਾਤ ਪਾਕਿਸਤਾਨ ਨਾਲ ਉਸ ਤਰ੍ਹਾਂ ਦੇ ਨਹੀਂ ਹੈ ਪੀਸਫੁਲ, ਇਹ ਵੀ ਮੰਨ ਲੈਂਦੇ ਹਾਂ, ਪਰ ਇਹ ਤਾਂ ਵਿਧੀ ਬਣ ਸਕਦੀ ਹੈ ਕਿ ਤੁਸੀਂ ਸਵੇਰੇ ਜਾਓ ਟ੍ਰੇਨ ਤੇ ਜਾਂ ਆਪਦੀ ਗੱਡੀ ਤੇ, ਤੁਹਾਨੂੰ ਪ੍ਰੋਟੋਕੋਲ ਮਿਲ ਜੇ।
ਬਿਲਕੁਲ, ਜਿਵੇਂ ਕਰਤਾਰਪੁਰ
ਕੀ ਖਾਸ ਗੱਲ ਹੈ? ਨਨਕਾਣਾ ਸਾਹਿਬ ਕਿੰਨਾ, ਅੰਮ੍ਰਿਤਸਰ ਤੋਂ ਢਾਈ ਘੰਟੇ ਦਾ ਰਾਹ ਹੈ, ਲਾਹੌਰ ਤੋਂ ਦੋ ਘੰਟੇ ਦਾ ਰਾਹ ਹੈ, ਦੋ ਢਾਈ ਘੰਟੇ ਲੱਗਦੇ।
ਬਿਲਕੁਲ ਬਿਲਕੁਲ
ਮੈਂ ਤਾਂ ਮੋਟਰਵੇ ਬਹੁਤ ਸੋਹਣਾ ਬਣਿਆ ਇਹਨਾਂ ਦਾ। ਕੀ ਇੱਕ ਸਿੱਖ ਦੀ ਇਹ ਹਸਰਤ ਨਾ ਪੂਰੀ ਹੋਵੇ ਕਿ ਉਹ ਜੇ ਸਵੇਰੇ ਚਾਹਵੇ ਆਪਦੇ ਬੱਚਿਆਂ ਨੂੰ ਕਿ ਜੇ ਭਾਈ ਮੈਂ ਦਰਬਾਰ ਸਾਹਿਬ ਮੱਥਾ ਟੇਕਣ ਜਾਣਾ, ਜੇ ਮੈਂ ਤਲਵੰਡੀ ਸਾਬੋ ਦਮਦਮਾ ਸਾਹਿਬ ਮੱਥਾ ਟੇਕਣ ਜਾ ਸਕਦਾ, ਮੈਂ ਅਨੰਦਪੁਰ ਸਾਹਿਬ ਮੱਥਾ ਟੇਕਦਾ, ਮੇਰਾ ਮਨ ਹੈ ਮੈਂ ਗੁਰੂ ਹਰਕ੍ਰਿਸ਼ਨ ਪਾਤਸ਼ਾਹ ਦੇ ਦਰ ਦੇ ਉੱਤੇ ਬੰਗਲਾ ਸਾਹਿਬ ਜਾ ਕੇ ਮੱਥਾ ਟੇਕਾਂ, ਮੈਂ ਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਦਰ ਤੇ ਸੀਸਗੰਜ ਸਾਹਿਬ ਜਾ ਕੇ ਮੱਥਾ ਟੇਕ ਸਕਦਾ, ਮੈਂ ਹਜੂਰ ਸਾਹਿਬ ਵੀ ਜਾ ਸਕਦਾ, ਮੈਂ ਪਟਨਾ ਸਾਹਿਬ ਵੀ ਜਾ ਸਕਦਾ।
ਹਜ਼ੂਰ ਸਾਹਿਬ ਜਾ ਸਕਦੇ,
ਚਲੋ ਸੇਮ ਡੇ ਤਾਂ ਨਹੀਂ ਹੈ ਨਾ, ਪਰ ਮੈਂ ਚਾਹੁੰਦਾ ਕਿ ਮੇਰਾ ਮੈਂ ਆਪਦੇ ਸਭ ਤੋਂ ਵੱਡੇ ਦਰ ਦੇ ਉੱਤੇ ਨਨਕਾਣਾ ਸਾਹਿਬ ਵੀ ਸਵੇਰੇ ਜਾਵਾਂ ਤੇ ਸ਼ਾਮ ਨੂੰ ਬੱਚਿਆਂ ਨੂੰ ਮੱਥਾ ਟਿਕਾ ਕੇ ਵਾਪਸ ਲਿਆਵਾਂ।
ਹੂੰ,
ਇਹ ਜਿਹਾ ਪ੍ਰਬੰਧ ਜਿਹੜਾ ਇਹ ਇਹ ਵਨ ਆਫ the goals ਹੈ ਤੁਹਾਡੇ।
ਬਿਲਕੁਲ
ਟ੍ਰੇਨ ਜਾ ਸਕਦੀ ਹੈ ਇੱਥੋਂ, ਤੁਸੀਂ ਫਾਜ਼ਿਲਕਾ ਤੋਂ ਵਾਇਆ ਕਸੂਰ, ਉਹ ਵੀਰ ਲਿਖਦਾ, ਮੈਂ ਬੜੀ ਸੋਹਣੀ ਫਿਰ ਤੁਹਾਨੂੰ ਗੱਲ ਕਹਿ ਰਿਹਾ, ਤੁਸੀਂ ਅੰਮ੍ਰਿਤਸਰ ਸਾਹਿਬ ਤੋਂ ਜਾ ਸਕਦੇ ਹੋ, ਵਾਇਆ ਲਾਹੌਰ ਜਾ ਸਕਦੇ ਹੋ, ਟ੍ਰੇਨਾਂ ਜਾ ਸਕਦੀਆਂ ਨੇ।
ਜੀ,
ਵੱਡੇ ਪੱਧਰ ਦੇ ਉੱਤੇ ਜਿਵੇਂ ਇੰਤਜ਼ਾਮ ਹੋਵੇ, ਜਿਵੇਂ ਕਰਤਾਰਪੁਰ ਸਾਹਿਬ ਦਾ, ਇਹ ਇੱਕ ਤੁਹਾਡਾ ਗੋਲ ਹੋ ਸਕਦਾ।
ਠੀਕ ਹੈ।
ਇਸੇ ਨਿਜ਼ਾਮ ਦੇ ਵਿੱਚ ਕਿਵੇਂ ਤੁਸੀਂ ਅਚੀਵ ਕਰ ਸਕਦੇ ਹੋ ਚੀਜ਼ਾਂ?
ਹੂੰ
ਤੁਸੀਂ ਆਪਣੇ ਪਲਾਨਸ, ਆਪਣੇ ਗੋਲਸ ਤੈਅ ਕਰ ਸਕਦੇ ਹੋ ਕਿ ਅਸੀਂ ਆਉਣ ਵਾਲੇ ਤੀਹ ਸਾਲਾਂ 'ਚ ਕੀ ਕਰਨਾ ਹੈ, ਪੰਜਾਹ ਸਾਲਾਂ 'ਚ ਕੀ ਕਰਨਾ ਹੈ, ਸੌ ਸਾਲ। ਮੈਨੂੰ ਇੱਕ ਖੁਸ਼ੀ ਹੋਈ ਪਰਵਿੰਦਰ, ਪਿਛਲੇ ਦਿਨਾਂ 'ਚ ਇੱਕ ਦੋ ਜਿਹੜੇ ਇੰਟਰਵਿਊਜ਼ ਕੀਤੇ ਨਾ, ਮੇਰਾ ਇਹ ਗਿਲਾ ਰਹਿੰਦਾ ਸੀਗਾ ਕਿ ਸਿੱਖ ਬੁੱਧੀਜੀਵੀ ਕਿਉਂ ਸੁੱਤੇ ਰਹਿੰਦੇ ਆ, ਉਹ ਉਹ ਨਿਕਲ ਕੇ ਕਿਉਂ ਨਹੀਂ ਬੋਲਦੇ।
ਜੀ, ਠੀਕ ਹੈ,
ਬੜੇ ਸਾਰੇ ਐਸੇ ਬੰਦਿਆਂ ਦੇ ਫੋਨਸ ਆਏ ਜਿਹੜੇ ਹੁਣ ਇਹ ਉਹਨਾਂ ਨੇ ਕਿਹਾ ਕਿ ਗੁਰਬਾਣੀ ਤੁਹਾਡਾ ਸਬਜੈਕਟ ਨਹੀਂ ਹੈ, ਇਸ ਕਰਕੇ ਤੁਸੀਂ ਗੁਰਬਾਣੀ ਬਾਰੇ ਉਨੀ ਗੱਲ ਨਹੀਂ ਕਰ ਸਕਦੇ, ਤਾਂ ਅਸੀਂ ਸਾਡੇ ਇੰਟਰਵਿਊਜ਼ ਕਰੋ, ਅਸੀਂ ਐਕਸਪਲੇਨ ਕਰਦੇ ਹਾਂ ਚੀਜ਼ਾਂ ਨੂੰ, ਹਨਾ।
ਠੀਕ ਹੈ।
ਦੂਜਾ ਮੇਰਾ ਇਹ ਹੈ ਕਿ ਪੀਸ ਜਿਹੜੀ ਹੈ ਨਾ ਸਭ ਤੋਂ ਇੰਪੋਰਟੈਂਟ ਹੈ। ਜਿਹੜਾ ਇਹ ਮੁਹੱਬਤ ਹੈ ਨਾ ਪੰਜਾਬ 'ਚ ਖਾਸ ਤੌਰ ਤੇ, ਜਿਹੜੇ ਜਿਹੜਾ ਹਿੰਦੂ ਸਿੱਖ ਦਾ ਰਿਸ਼ਤਾ ਹੈ ਜਿਹੜਾ, ਉਹ ਬੜਾ ਪਿਆਰ ਭਰਿਆ ਰਿਸ਼ਤਾ ਹੈ। ਕੁਛ ਇੱਕ ਬੰਦਿਆਂ ਨੂੰ ਤੁਸੀਂ ਸੋਸ਼ਲ ਮੀਡੀਆ ਤੇ ਜੇ ਇਗਨੋਰ ਕਰੋ ਔਰ ਉਹਨਾਂ ਦੇ ਅੰਦਰ ਜਿਹੜੀ ਕੁੜੱਤਨ ਹੈ ਉਹਨੂੰ ਤੁਸੀਂ ਪਾਸੇ ਰੱਖਦੇ ਹੋ, ਜਿਹੜੇ I T cell ਨੇ ਉਹ ਉਹ ਜਿਹੜੇ ਫਾਲਤੂ ਬੋਲਦੇ ਉਹਨਾਂ ਨੂੰ ਪਾਸੇ ਰੱਖਦੇ ਹੋ, ਆਮ ਲੋਕਾਂ 'ਚ ਪਿਆਰ ਮੁਹੱਬਤ। ਆਪਾਂ ਤੁਸੀਂ ਦੇਖੋ ਆਪਣੇ ਆਂਢ ਗੁਆਂਢ ਸਾਰੇ ਹਿੰਦੂ ਪਰਿਵਾਰ ਨੇ ਤੇ ਸਵੇਰ ਦੇ ਉਹ ਲੱਡੂ ਖਾਈ ਜਾਂਦੇ ਤੇ ਖਵਾਈ ਜਾਂਦੇ, ਇਹੀ ਕੁਛ ਹੈ ਨਾ।
ਬਿਲਕੁਲ, ਰਲ ਮਿਲ ਕੇ ਜੀ।
ਇਹ ਤੁਹਾਨੂੰ ਹਰ ਜਗ੍ਹਾ ਹੀ ਇਹ ਮਿਲਣਾ। ਪਰ ਤੁਸੀਂ ਇਹ ਸਵਾਲ ਕੀਤਾ ਕਿ ਸਿਆਸੀ ਹਲਕਿਆਂ 'ਚ ਇਹਦਾ, ਮੈਂ ਮੇਰਾ ਇਹ ਓਪੀਨੀਅਨ ਹੈ, ਬੀਜੇਪੀ ਪਹਿਲਾਂ ਨਾਲੋਂ ਪੰਜਾਬ ਦੇ ਵਿੱਚ ਕੁਛ ਕੁਛ ਸਟਰੋਂਗ ਹੋਊਗੀ ਔਰ ਬੀਜੇਪੀ ਨੂੰ ਤੁਸੀਂ, ਕਿਉਂਕਿ ਬੀਜੇਪੀ ਹੁਣ ਪੰਜਾਬ ਪ੍ਰਤੀ ਸੀਰੀਅਸ ਵੀ ਹੋਈ ਹੈ, ਪਹਿਲਾਂ ਉਹ ਕਦੇ ਸੀਰੀਅਸ ਨਹੀਂ ਸੀ।
ਹੂੰ ਠੀਕ ਹੈ।
ਪਹਿਲਾਂ ਤਾਂ ਅਕਾਲੀ ਦਲ ਦੇ ਨਾਲ ਜਦੋਂ ਗੱਠਜੋੜ ਰਿਹਾ ਬੀਜੇਪੀ ਤਾਂ ਛੋਟਾ ਭਾਈ ਨਹੀਂ, ਛੋਟੇ ਤੋਂ ਵੀ ਛੋਟਾ ਭਾਈ ਰਿਹਾ, ਉਹ ਉਹ ਬੜੀਆਂ ਚੀਜ਼ਾਂ ਉਹ ਫੇਸ ਕਰਦੇ ਰਹੇ ਆ।
ਹੂੰ
ਪਰ ਜੇ ਅਕਾਲੀ ਦਲ ਬੀਜੇਪੀ ਇਕੱਠੇ ਨਹੀਂ ਹੁੰਦੇ, ਫਿਰ ਵੀ ਬੀਜੇਪੀ ਜਿਹੜਾ ਵੱਡਾ ਵੋਟ ਬੈਂਕ ਹੈ ਉਹ ਕਾਂਗਰਸ ਦਾ ਤੇ ਆਮ ਆਦਮੀ ਪਾਰਟੀ ਦਾ ਤੋੜ ਸਕਦੀ ਹੈ।
ਜੀ,
ਪੰਜਾਬ 'ਚ ਉਹਨਾਂ ਦਾ ਵੋਟ ਸ਼ੇਅਰ ਵੱਧ ਸਕਦਾ ਹੈ।
ਹੂੰ
ਇਸ ਇਵੈਂਟ ਤੋਂ ਬਾਅਦ ਇੱਕ ਇਮੋਸ਼ਨ ਹੈ। ਹਾਂ, ਸਿਰਫ ਇੱਥੇ ਤੱਕ ਗੱਲ ਨਹੀਂ ਮੁੱਕਣੀ, ਇਸ ਇਮੋਸ਼ਨ ਨੂੰ ਉਹ ਕੈਰੀ ਕਰਦੇ ਆ ਕਿ ਨਹੀਂ, ਇਹ ਸਮੀਕਰਨ ਤਾਂ ਵੱਖਰੇ ਵੱਖਰੇ ਬਣਨਗੇ। ਹਾਲੇ ਤਾਂ ਆਪ ਤੇ ਕਾਂਗਰਸ ਕੀ ਕਰ ਰਹੇ ਹੈ ਇਹ ਦੇਖਣਾ ਪਊਗਾ, ਅਕਾਲੀ ਬੀਜੇਪੀ ਦਾ, ਫਿਰ ਬੀਐਸਪੀ ਨੇ ਕਿਹਾ ਕਿ ਅਸੀਂ ਤਾਂ ਇਕੱਲਿਆਂ ਲੜਾਂਗੇ ਪੂਰੇ ਦੇਸ਼ 'ਚ, ਉਹਦਾ ਮਤਲਬ ਕੀ ਹੈ ਉਸ ਗੱਲ ਦਾ।
ਜੀ
ਆਮ ਆਦਮੀ ਪਾਰਟੀ ਜਿਵੇਂ ਸ਼ਾਮਲ ਹੋਈ ਹੈ ਇਸ ਸਾਰੇ ਦੇ ਵਿੱਚ, ਉਹ ਇੱਕ ਬਹੁਤ ਕਲੀਅਰ ਕੱਟ ਮੈਸੇਜ ਹੈ ਕਿ ਉਹ ਪੰਜਾਬ ਦੇ ਹਿੰਦੂ ਨੂੰ ਇਹ ਮੈਸੇਜ ਦੇ ਰਿਹਾ ਕਿ ਅਸੀਂ ਇਸ ਗੱਲ ਤੇ ਤੁਹਾਡੇ ਨਾਲ ਆ, ਇਰਰਿਸਪੈਕਟਿਵ ਕਿ ਉਹ ਪ੍ਰਧਾਨ ਮੰਤਰੀ ਮੋਦੀ ਜਾ ਕੇ ਪ੍ਰਧਾਨ ਪ੍ਰਾਣ ਪ੍ਰਤਿਸ਼ਠਾ ਦੇ ਵਿੱਚ ਉਹ ਆਰਤੀ ਕਰ ਰਹੇ ਜਾਂ ਕੋਈ ਹੋਰ ਕਰ ਰਿਹਾ।
ਹੂੰ
ਜਿਵੇਂ ਬਾਕੀਆਂ ਦੀ ਦਲੀਲ ਇਹ ਸੀ, ਕਾਂਗਰਸ ਇਸ ਤੋਂ ਦੂਰ ਰਹੀ ਹੈ, ਸਮਾਜਵਾਦੀ ਪਾਰਟੀ ਇਹ ਤੋਂ ਦੂਰ ਰਹਿੰਦੀ ਹੈ, ਬਾਕੀ ਪੋਲੀਟੀਕਲ ਪਾਰਟੀਆਂ ਦੂਰ ਰਹਿੰਦੀਆਂ, ਮਮਤਾ ਬੈਨਰਜੀ ਦੂਰ ਰਹਿੰਦੇ, ਉਹਨਾਂ ਦਾ ਇਹ ਇਹ ਤਰਕ ਹੈ ਕਿ ਇਹ ਤਾਂ ਬੀਜੇਪੀ ਦਾ ਇਹ ਸੀ। ਪਰ ਜਿਹੜਾ ਆਮ ਬੰਦਾ ਹੈ, ਜਿਹੜਾ ਜਿਹੜਾ ਭਗਵਾਨ ਰਾਮ ਨੂੰ ਪਿਆਰ ਕਰਨ ਵਾਲਾ ਹੈ, ਉਹਦੀ ਚ ਆਸਥਾ ਰੱਖਣ ਵਾਲਾ ਹੈ, ਉਹਦਾ ਓਪੀਨੀਅਨ ਬਿਲਕੁਲ ਡਿਫਰੈਂਟ ਹੈ। ਉਹ ਓਪੀਨੀਅਨ ਨੂੰ ਦੇਖਦੇ ਹੋਏ ਆਮ ਆਦਮੀ ਪਾਰਟੀ ਨੇ ਪੰਜਾਬ ਦੇ ਵਿੱਚ ਮੈਨੂੰ ਲੱਗਦਾ ਇਹ ਵੱਡਾ ਫੈਸਲਾ ਲਿਆ ਕਿ ਉਹਨਾਂ ਨੂੰ ਸ਼ਾਮਲ ਹੋਣਾ ਚਾਹੀਦਾ ਔਰ ਉਹਦੇ 'ਚ ਜਾਣਾ ਚਾਹੀਦਾ, ਔਰ ਉਹਨਾਂ ਨੇ ਇਹ ਕੀਤਾ ਹੈ। ਪਰਵਿੰਦਰ।
ਜੀ। ਲੋਕ ਸਭਾ ਇਲੈਕਸ਼ਨ ਹੁਣ ਪੂਰੇ ਦੇਸ਼ ਦੇ ਵਿੱਚ ਕੀ ਅਸਰ ਹੋਊਗਾ? ਸਾਊਥ ਵੀ ਹੈ, ਸੈਂਟਰ ਆ ਗਿਆ ਆਪਣਾ ਇੰਡੀਆ ਦਾ ਤੇ ਫਿਰ ਨਾਰਥ ਇੰਡੀਆ ਆ ਗਿਆ, ਇਹਨਾਂ ਨੂੰ ਲੈ ਕੇ ਕਿਵੇਂ ਦੇਖਦੇ ਹੋ?
ਦੇਖੋ, ਐਜ਼ ਆਫ ਨਾਓ ਤਾਂ ਮੈਂ ਸਮਝਦਾ ਹਾਲੇ ਤਾਂ ਜਿਹੜੀ ਇੰਡੀਆ ਗੱਠਜੋੜ ਦਾ ਜੋ ਵੀ ਬਣਨਾ ਹੈ, ਪਰ ਇਸ ਵੱਡੇ ਸਮਾਗਮ ਦੇ ਸਾਹਮਣੇ ਰਾਹੁਲ ਗਾਂਧੀ ਫਿੱਕੇ ਪੈ ਰਹੇ ਹੈ।
ਹੂੰ
ਰਾਹੁਲ ਗਾਂਧੀ ਦੀ ਯਾਤਰਾ ਫਿੱਕੀ ਪੈ ਰਹੀ ਹੈ। ਕੱਲ ਧੱਕਾ ਮੁੱਕੀ ਤੁਸੀਂ ਦੇਖਿਆ ਹੋਈ ਹੈ।
ਬਿਲਕੁਲ, ਬੀਜੇਪੀ ਵਾਲਿਆਂ
ਮੈਨੂੰ ਨਹੀਂ ਪਤਾ ਕਿ ਕੌਣ ਪਲਾਨ ਕਰ ਰਿਹਾ ਹੈ, ਕੌਣ ਉਹਨਾਂ ਦੀਆਂ ਯਾਤਰਾਵਾਂ ਪਲਾਨ ਕਰ ਰਿਹਾ ਹੈ, ਕੌਣ ਸਟ੍ਰੈਟਜਿਸਟ ਨੇ, ਕੌਣ ਇੰਡੀਆ ਗੱਠਜੋੜ ਨੂੰ ਸਲਾਹਾਂ ਦੇ ਰਿਹਾ ਹੈ। ਪਰ ਮੈਂ ਮੈਂ ਦੋ ਚੀਜ਼ਾਂ ਇੱਥੇ ਦੱਸਣੀਆਂ ਚਾਹੁੰਦਾ।
ਜੀ।
ਤੁਸੀਂ ਆਮ ਆਦਮੀ ਪਾਰਟੀ ਦੀ ਪੂਰੇ ਇੰਡੀਆ ਗੱਠਜੋੜ ਦੀ ਸ਼ੁਰੂਆਤ ਤੋਂ ਲੈ ਕੇ ਹੁਣ ਤੱਕ ਦੀ ਪਲੈਨਿੰਗਸ ਚੈੱਕ ਕਰੋ, ਉਹ ਆਪਣੇ ਆਪ ਨੂੰ ਕਿਵੇਂ ਪਲੇਸ ਕਰਦੇ ਰਹੇ ਔਰ ਉਹ ਉਹ ਸਪੇਸ ਲੈ ਕੇ ਚੱਲ ਰਹੀ ਹੈ ਜੇ ਜਦੋਂ ਮਰਜ਼ੀ ਉਹ ਆਪਣੇ ਆਪ ਨੂੰ ਅਲੱਗਾ ਕਰਕੇ ਕਹਿਣਗੇ ਵੀ ਅਸੀਂ ਇੰਡੀਪੈਂਡੈਂਟ ਹਾਂ ਜੀ, ਸਾਡਾ ਕੋਈ ਇਹਨਾਂ ਨਾਲ ਲੈਣਾ ਦੇਣਾ ਨਹੀਂ ਹੈ, ਹਨਾ।
ਹੂੰ ਬਿਲਕੁਲ ਬਿਲਕੁਲ।
ਉਹਨਾਂ ਦੀ ਉਹਨਾਂ ਦੀ ਹਰ ਸਟੇਟਮੈਂਟ ਨੂੰ ਐਨਾਲਾਈਜ਼ ਕਰੋ। ਦੂਜਾ, ਇਸ ਇਵੈਂਟ ਤੋਂ ਬਾਅਦ ਬੀਜੇਪੀ ਸਟਰੋਂਗ ਹੋਰ ਵੱਡੀ ਹੋਈ ਹੈ ਔਰ ਜਿਹੜਾ ਅਗਲੇ ਮਿਸ਼ਨ ਦੀ ਅਨਾਉਂਸਮੈਂਟ ਹੈ ਉਹ ਆਪਣੇ ਆਪ 'ਚ ਇੰਪੋਰਟੈਂਟ ਹੈ।
ਹੂੰ
ਹੁਣ ਇਹਦਾ ਤੋੜ ਕੀ ਹੈ, ਇਹ ਪੋਲੀਟੀਕਲ ਐਨਾਲਿਸਟ ਜਿਹੜੇ ਆ ਆਉਣ ਵਾਲੇ ਦਿਨਾਂ 'ਚ ਮੈਨੂੰ ਮੇਰੇ ਵਾਸਤੇ ਬੜਾ ਇੰਟਰਸਟਿੰਗ ਹੈ। ਮੈਂ ਇਹ ਵੀ ਦੇਖ ਰਿਹਾ ਵੀ ਕੱਲ ਦੀਆਂ ਅਖਬਾਰਾਂ ਕੀ ਲਿਖਣਗੀਆਂ, ਕੱਲ ਹਿੰਦੂ ਕੀ ਲਿਖੂਗਾ, ਹਨਾ, ਕੱਲ ਇੰਡੀਅਨ ਐਕਸਪ੍ਰੈਸ ਕੀ ਲਿਖ ਰਿਹਾ।
ਬਿਲਕੁਲ। ਹੂੰ
ਜਿਹੜੇ ਚਲੋ ਭਾਸਕਰ ਜਾਂ ਜਾਗਰਣ, ਇਹ ਤਾਂ ਪਤਾ ਹੀ ਆਪਾਂ ਨੂੰ ਇਹਨਾਂ ਇਹਨਾਂ ਦੀ ਲਾਈਨ ਕੀ ਹੈ।
ਹੂੰ
ਮਤਲਬ ਮੈਂ ਇਹ ਦੇਖ ਰਿਹਾ ਕਿ ਟਾਈਮਜ਼ ਆਫ ਇੰਡੀਆ ਵੀ ਚਲੋ ਉਹਨਾਂ ਲਾਈਨਸ ਤੇ ਆ ਗਿਆ, ਪਰ ਫਿਰ ਵੀ ਜਿਹੜੇ ਜਿਹੜੇ ਮਿਡਲਸ ਹੁੰਦੇ ਆ ਉਹ ਕਿਸੇ ਹੱਦ ਤੱਕ ਇੰਟਰਸਟ ਦਿੰਦੇ ਆ ਪੜ੍ਹਨ ਦੇ ਵਿੱਚ। ਮੈਂ ਤਾਂ ਇਹ ਹੈਰਾਨ ਆ, ਕੱਲ ਪਰਸੋਂ ਪੰਜਾਬ ਦੇ ਇੱਕ ਵੱਡੇ ਪੰਜਾਬੀ ਅਖਬਾਰ ਨੇ ਜਿਹੜਾ ਕਦੇ ਮਤਲਬ ਜਿਹੜਾ ਬਿਲਕੁਲ ਹੀ ਪ੍ਰੋ ਚੱਲਦਾ, ਉਹ ਯੋਗਿੰਦਰ ਯਾਦਵ ਦਾ ਮਿਡਲ ਲਾਉਂਦਾ ਕਿ ਇਸ ਇਸ ਮੰਦਰ ਦਾ ਮਤਲਬ ਕੀ ਹੈ, ਹਨਾ। ਉਹਦੇ ਚੋਂ ਮੈਂ ਪੜ੍ਹਿਆ ਯੋਗਿੰਦਰ ਯਾਦਵ ਨੇ ਲੇਖ ਲਿਖਿਆ ਉਹਦੇ ਵਿੱਚ। ਤਾਂ ਤੁਸੀਂ ਦੇਖੋ ਕਿ ਕੁਝ ਹੱਦ ਤੱਕ ਤੁਹਾਨੂੰ ਇਹ ਲੱਗਦਾ ਕਿ ਜਿਹੜੇ ਮਿਡਲਸ ਨੇ ਉਹ ਸ਼ਾਇਦ ਕਈ ਵਾਰੀ ਪਤਾ ਨਹੀਂ ਗਲਤੀ ਨਾਲ ਲੱਗ ਜਾਂਦੇ ਹੋਣੇ ਇਹਨਾਂ ਤੋਂ, ਠੀਕ ਲੱਗ ਜਾਂਦੇ ਆ ਅਖਬਾਰਾਂ ਵਾਲਿਆਂ ਤੋਂ। ਉਹੀ ਹੈ ਕਿ ਵਨ ਸਾਈਡਡਲੀ ਨਹੀਂ ਹੁੰਦੇ ਬਿਲਕੁਲ, ਪਰ ਉਹਦੇ 'ਚ ਵੀ ਮੋਟਿਵ ਹੁੰਦਾ ਕੋਈ ਨਾ ਕੋਈ।
ਠੀਕ ਹੈ।
ਇਹ ਇੰਟਰਸਟਿੰਗ ਹੋਊਗਾ ਵੀ ਦੇਸ਼ ਦੇ ਦੇਸ਼ ਦੇ ਵੱਡੇ ਐਨਾਲਿਸਟ ਇਹਨੂੰ ਕਿਵੇਂ ਦੇਖਦੇ ਆ, ਹਨਾ, ਇਹ ਬਹੁਤ ਇੰਪੋਰਟੈਂਟ ਹੈ।
ਹੂੰ
ਪੰਜਾਬ ਦੇ ਵੱਡੇ ਐਨਾਲਿਸਟ ਇਹਨੂੰ ਕਿਵੇਂ ਦੇਖ, ਰਾਜੂ ਵਿਲੀਅਮ ਵਰਗੇ ਲੋਕ ਹੈ, ਹੋਰ ਲੋਕ ਨੇ, ਹਨਾ, ਉਹ ਇਹਨੂੰ ਕਿਵੇਂ ਦੇਖ ਰਹੇ, ਉਹ ਕਿਵੇਂ ਉਹ ਉਹ ਇਸ ਘਟਨਾ ਤੋਂ ਬਾਅਦ ਕਿੱਥੇ ਰੇਟ ਕਰਦੇ।
ਹੂੰ
ਪਰ ਮੇਰਾ ਜਿਹੜਾ ਓਪੀਨੀਅਨ ਹੈ, ਖਾਸ ਤੌਰ ਤੇ ਨਾਰਥ ਤੇ ਸੈਂਟਰਲ ਇੰਡੀਆ ਨੂੰ ਲੈ ਕੇ ਜਿਹੜਾ ਮੇਰਾ ਓਪੀਨੀਅਨ ਹੈ ਕਿ ਇਹਦੇ 'ਚ ਬਹੁਤ ਸਟਰੋਂਗਲੀ ਅਸਰ ਜਿਹੜਾ ਇਹ ਉਹ ਰਹੂਗਾ ਔਰ ਬਹੁਤ ਕਮਾਲ ਦੇ ਤਰੀਕੇ ਨਾਲ ਇਹਨਾਂ ਨੇ ਆਯੋਜਨ ਕੀਤਾ। ਟਾਈਮਿੰਗ ਵੀ ਬੜੀ ਜ਼ਬਰਦਸਤ ਹੈ, ਇਸ ਗੱਲ ਨੂੰ ਨਾ ਭੁੱਲੋ ਤੁਸੀਂ। ਇਹ ਇਹ ਅਗਲੇ ਤਿੰਨ ਮਹੀਨੇ ਦਾ ਜਿਹੜਾ ਲਹਿਰ ਦਾ ਬੇਸ ਬਣਾਉਣਾ ਸੀ ਉਹਨਾਂ ਨੇ ਉਹ ਬਣਾ ਲਿਆ।
ਹੂੰ
ਦੂਜੀ ਗੱਲ, ਇਹ ਇਮੋਸ਼ਨ ਜੇ ਤੁਸੀਂ ਪੋਲਿਟਿਕਸ ਤੋਂ ਪਾਸੇ ਹੋ ਕੇ ਵੀ ਦੇਖੋਗੇ, ਇਹ ਇਮੋਸ਼ਨ ਬਹੁਤ ਵੱਡਾ ਹੈ ਨਾ।
ਠੀਕ ਹੈ,
ਇਸ ਇਮੋਸ਼ਨ ਦਾ ਕੋਈ ਪੈਰਲਲ ਕੁਝ ਹੈ ਹੀ ਨਹੀਂ ਹੈ। ਤੁਸੀਂ ਕਿੰਨੀ ਯਾਤਰਾਵਾਂ ਕਰ ਲਓ, ਕੁਝ ਕਰ ਲਓ, ਇਹ ਤੋਂ ਵੱਡਾ ਇਮੋਸ਼ਨ ਕੀ ਹੋ ਸਕਦਾ?
ਸੋ ਮੈਨੂੰ ਲੱਗਦਾ ਕਿ ਇਹ ਇੱਕ ਐਸਪੈਕਟ ਰਹੂਗਾ।
ਠੀਕ ਹੈ, ਸੋ ਸੁਣਿਆ ਤੁਸੀਂ, ਆਉਣ ਵਾਲੇ ਸਮੇਂ ਦੇ ਵਿੱਚ ਇਸ ਦਾ ਅਸਰ ਹੈ ਕਿਤੇ ਨਾ ਕਿਤੇ ਸਿਆਸਤ ਤੇ ਵੀ ਪੈ ਸਕਦਾ ਹੈ, ਬੀਜੇਪੀ ਨੂੰ ਕਿਤੇ ਨਾ
ਕਿਤੇ ਨਾ ਕਿਤੇ ਨਹੀਂ, ਪੈਣਾ ਹੀ ਪੈਣਾ ਹੈ ਸੌ ਪਰਸੈਂਟ।
ਹਾਂ, ਲਾਹਾ ਜਿਹੜਾ ਬੀਜੇਪੀ
ਅਸਰ ਤਾਂ ਪੈ ਗਿਆ, ਅੱਜ ਹੀ ਪੈ ਗਿਆ ਸਮਝੋ। ਔਰ ਪੰਜਾਬ ਦੇ ਵਿੱਚ ਵੀ ਇਹਦਾ ਤੁਹਾਨੂੰ ਕੁਝ ਪਰਸੈਂਟ ਵਧੇ ਰਾਈਜ਼ ਜ਼ਰੂਰ ਨਜ਼ਰ ਆਊਗਾ ਤੁਹਾਨੂੰ, ਫਾਲ ਨਹੀਂ ਨਜ਼ਰ ਆਊਗਾ। ਇਹ ਮੇਰਾ ਓਪੀਨੀਅਨ ਹੈ।
ਸੋ ਕੁੱਲ ਮਿਲਾ ਕੇ ਬੀਜੇਪੀ ਨੂੰ ਕਿਤੇ ਨਾ ਕਿਤੇ ਫਾਇਦਾ ਜਿਹੜਾ ਹੋ ਗਿਆ ਲਗਭਗ ਨਾਰਥ ਦੇ ਵਿੱਚ ਤੇ ਸੈਂਟਰਲ ਈਸਟ ਦੇ ਪੰਜਾਬ ਇੰਡੀਆ ਦੇ ਵਿੱਚ। ਸੋ ਹਾਲਾਂਕਿ ਸਾਊਥ ਵਿੱਚ ਕੀ ਸਮੀਕਰਨ ਰਹਿਣਗੇ, ਉਹ ਵੀ ਇੰਟਰਸਟਿੰਗ ਹੋਊਗਾ। ਇਹ ਤਾਂ ਆਉਣ ਵਾਲੀਆਂ ਲੋਕ ਸਭਾ ਚੋਣਾਂ ਹੀ ਦੱਸਣਗੀਆਂ।
ਹਰੇਕ ਸਟੇਟ, ਤੁਸੀਂ ਇਹ ਦੇਖੋ ਕਿ ਕਰਨਾਟਕਾ ਦੇ ਵਿੱਚ ਅਸਰ ਤੁਹਾਨੂੰ ਨਜ਼ਰ ਆਉਣਾ ਹੈ।
ਹੂੰ ਅੱਛਾ।
ਕੱਲੇ ਸਾਊਥ ਦਾ ਮਤਲਬ ਇਹ ਨਹੀਂ ਹੈ ਕਿ ਸਾਰੇ ਸਾਊਥ ਨੂੰ ਇੱਕ ਤੱਕੜੀ 'ਚ ਤੋਲ ਦਿਓਗੇ ਤੁਸੀਂ।
ਠੀਕ ਹੈ।
ਹੁਣ ਤੁਸੀਂ ਇਹ ਦੇਖੋ ਕਿ ਤੇਲੰਗਾਨਾ ਦੀ ਸਿਚੁਏਸ਼ਨ ਇਹ ਬਣੀ ਵੀ ਕਾਂਗਰਸ ਸਰਕਾਰ ਬਣਾਈ, ਜਿਸ ਵੇਲੇ ਸੌ ਤੋਂ ਵੱਧ ਸੀਟਾਂ ਕੇਸੀਆਰ ਲੈ ਕੇ ਪਿਛਲੀ ਵਾਰੀ ਬੈਠਾ ਸੀਗਾ, ਉੱਥੇ ਵੀ ਬੀਜੇਪੀ ਸ਼ੁਰੂ ਹੋਈ ਹੈ ਕਿ ਉਹ ਆਪਣਾ ਖਾਤਾ ਖੁੱਲਣ ਲੱਗਿਆ ਨਾ।
ਖਾਤਾ ਖੁੱਲਣ ਲੱਗੇ,
ਤਾਂ ਬਿਲਕੁਲ ਬਿਲਕੁਲ। ਬਾਕੀ ਤੁਸੀਂ ਬਾਕੀ ਸਟੇਟ, ਹਾਲਾਂਕਿ ਕਾਂਗਰਸ ਦਾ ਵੋਟ ਪਰਸੈਂਟੇਜ ਬਹੁਤ ਜ਼ਬਰਦਸਤ ਸੀਗਾ, ਜਿਹੜੇ ਆ ਚਾਰ ਚੋਣਾਂ ਹੁਣ ਹੋ ਕੇ ਹਟੀਆਂ ਚਾਰ ਸੂਬਿਆਂ ਦੀਆਂ, ਵੋਟ ਪਰਸੈਂਟੇਜ 'ਚ ਦਿੱਕਤ ਨਹੀਂ ਸੀਗੀ, ਪਰ ਉਹਦੇ 'ਚ ਜਿਹੜਾ ਉਹਨਾਂ ਦਾ ਤੇਲੰਗਾਨਾ ਦਾ ਵੋਟ ਪਰਸੈਂਟ ਨੂੰ ਆਪਾਂ ਨਾਲ ਜੋੜ ਕੇ ਦੇਖਦੇ ਹਾਂ, ਉਦੋਂ ਜੁੜਦਾ।
ਹੂੰ ਜੀ,
ਜਦੋਂ ਤੇਲੰਗਾਨਾ ਕੱਢ ਦਿੰਦੇ ਹੋ ਤੁਸੀਂ ਤਾਂ ਫਿਰ ਪੋਜੀਸ਼ਨ ਕੋਈ ਬਹੁਤੀ ਵਧੀਆ ਫਿਰ ਉੱਥੇ ਨਹੀਂ ਰਹਿ ਜਾਂਦੀ। ਪਰ ਹਾਂ, ਜੈਨੂਅਨਲੀ ਇਹਦਾ ਅਸਰ ਤਾਂ ਨਜ਼ਰ ਆਉਣਾ ਹੀ ਹੈ।
ਖੈਰ, ਸੋ ਹੁਣ ਦੇਖਣਾ ਹੋਵੇਗਾ ਆਉਣ ਵਾਲੇ ਸਮੇਂ ਦੇ ਵਿੱਚ ਇੰਟਰਸਟਿੰਗ ਕੀ ਹੋਣ ਵਾਲਾ ਹੈ ਪੰਜਾਬ ਦੀ ਸਿਆਸਤ ਦੇ ਵਿੱਚ, ਦੇਸ਼ ਦੀ ਸਿਆਸਤ ਦੇ ਵਿੱਚ। ਧੰਨਵਾਦ।